ਨਹੀਂ ਸਰ ਹੁੰਦੀ ਜਿਹਨੂੰ ਜਾਂਦਾ ਨਾ ਕੋਈ ਰਾਹ ਹੋਵੇ। ਉਹਨਾਂ ਚੋਰਾਂ ਨੇ ਸੱਚ ਫਸਣਾ ਹੀ ਫਸਣਾ, ਜਿਹੜੇ ਚੋਰਾਂ ਦੀ ਨਾ ਇੱਕ ਸਲਾਹ ਹੋਵੇ। ਉਹ ਕੇਸ ਮੁਕੱਦਮੇ ਨਹੀਂ ਜਿੱਤ ਹੁੰਦੇ, ਜਿਹੜੇ ਕੇਸਾਂ ਦਾ ਨਾ ਠੋਸ ਗਵਾਹ ਹੋਵੇ। ਉਸ ਬੇੜੀ ਨੂੰ ਖਤਰਾ ਨਹੀਂ ਹੋ ਸਕਦਾ ਜਿੱਥੇ ਬਾਪੂ ਅਮੀ ਚੰਦ ਖੜ੍ਹਾ ਆਪ ਮਲਾਹ ਹੋਵੇ। ਲਓ ਜੀ, ਇਸ ਸ਼ੇਰ ਦੇ ਉੱਤੇ ਬਹੁਤ ਸਾਰੀਆਂ ਵੀਡੀਓ ਬਣਾਈਆਂ, ਜਿਸ ਸ਼ੇਰ ਨੂੰ ਪੂਰੀ ਦੁਨੀਆ ਦੇ ਵਿੱਚ ਬਾਪੂ ਅਮੀ ਚੰਦ ਦੇ ਪਿਆਰਿਆਂ ਦੇ ਵੱਲੋਂ ਤਕਰੀਬਨ ਹਰ ਦੂਜੇ ਤੀਜੇ ਦਿਨ ਬੰਦੇ ਸਟੋਰੀ ਜੇ ਸ਼ੇਰ ਦੀ ਲਾਉਂਦੇ ਆ, ਜਿਹੜੇ ਬਾਪੂ ਅਮੀ ਚੰਦ ਦੇ ਪਿਆਰੇ ਆ। ਹੁਣ ਉਹ ਤਾੜੀ ਮਾਰਿਓ ਜਿਨ੍ਹਾਂ ਨੇ ਬੱਬਰ ਸ਼ੇਰ ਵਾਲੇ ਸ਼ੇਰ ਦੇ ਉੱਤੇ ਆਪਣੀਆਂ ਰੀਲਾਂ ਬਣਾਈਆਂ। ਜਿਹੜੇ ਵੀ ਪਾਸੇ ਨੂੰ ਬਾਬੇ ਅਮੀ ਚੰਦ ਦੀ ਗੱਡੀ ਗਈ ਆ, ਉਹ ਸਾਰੇ ਜਿਹੜੇ ਰੋਡ ਆ, ਉਸ ਰਸਤੇ ਤੇ ਪੈਣ ਵਾਲੇ ਸਭ ਫਕੀਰਾਂ ਨੇ ਰਸਤੇ 'ਚ ਖੜ੍ਹ ਖੜ੍ਹ ਕੇ ਸਜਦੇ ਕੀਤੇ ਬੱਬਰ ਸ਼ੇਰ ਫਕੀਰ ਨੂੰ। ਕਿ ਬਾਪੂ ਅਮੀ ਚੰਦ ਦਾ ਮਿੱਠਾ ਸੁਭਾਅ ਐਦਾਂ, ਕਿ ਬਾਪੂ ਅਮੀ ਚੰਦ ਦਾ ਮਿੱਠਾ ਸੁਭਾਅ ਐਦਾਂ, ਜਿੱਦਾਂ ਪੇਂਡੂ ਵੇਰੀ ਦਾ ਮਿੱਠੜਾ ਵੇਰ ਕਹਿੰਦੇ। ਕਿਸੇ ਨੇ ਕਿਹਾ ਕਿ ਮਹਾਰਾਜ, ਸਾਡੇ ਵਾਲੇ ਸਾਈਡ ਰੱਬ ਆਇਆ, ਉੱਧਰ ਜੀ ਇੱਕ ਫਕੀਰ ਆਇਆ, ਉਹਨੂੰ ਲੋਕੀ ਰੱਬ ਕਹਿੰਦੇ ਆ। ਬਾਬਾ ਜੀ ਕਹਿੰਦੇ, ਉਹ ਤੁਹਾਡਾ ਹੋਊਗਾ ਉੱਧਰਲੇ ਪਾਸੇ, ਸਾਡਾ ਰੱਬ ਤਾਂ ਮੀਆਂਵਾਲੀ ਆ, ਰੱਬ ਰਾਜੀ ਸ਼ਾਹ। ਕਿ ਬਾਬੇ ਅਮੀ ਚੰਦ ਦਾ ਮਿੱਠਾ ਸੁਭਾਅ ਐਦਾਂ, ਜਿੱਦਾਂ ਪੇਂਡੂ ਵੇਰੀ ਦਾ ਮਿੱਠੜਾ ਵੇਰ ਕਹਿੰਦੇ, ਧੋਖੇਬਾਜ਼ ਤੇ ਪਖੰਡੀ ਸਾਧਾਂ ਤਾਈਂ, ਧੋਖੇਬਾਜ਼ ਪਖੰਡੀ ਸਾਧਾਂ ਤਾਈਂ, ਮਿੰਟਾਂ ਵਿੱਚ ਸੀ ਲੈਂਦਾ ਬਾਪੂ ਘੇਰ ਕਹਿੰਦੇ। ਉਹ ਲੁੱਕ ਲੱਗਦੀ ਸੀ ਬਾਬੇ ਦੀ ਸ਼ੇਰ ਵਰਗੀ, ਏਸੇ ਕਰਕੇ ਤਾਂ ਲੋਕੀ ਬਾਪੂ ਨੂੰ ਬੱਬਰ ਸ਼ੇਰ ਕਹਿੰਦੇ, ਏਸੇ ਕਰਕੇ ਤਾਂ ਲੋਕੀ ਬਾਪੂ ਨੂੰ ਬੱਬਰ ਸ਼ੇਰ ਕਹਿੰਦੇ। ਬਾਬਾ ਜੀ ਦੇ ਜਿਹੜੇ ਸੱਜਣ ਫਕੀਰ ਹੋਏ ਆ, ਦਾਤਾ ਅਲੀ ਅਹਿਮਦ ਸਰਕਾਰ, ਉਹਨਾਂ ਦੇ ਨਾਂ ਤੇ ਤਾੜੀ ਮਾਰ ਦਿਓ, ਮੰਡਾਲੀ ਸ਼ਰੀਫ ਵਾਲਿਆਂ ਦੇ ਨਾਂ ਤੇ। ਫਕੀਰਾਂ ਦੇ ਫਕੀਰ ਪ੍ਰਾਹੁਣੇ, ਕਿਉਂਕਿ ਕਲੀ ਲੱਖ ਭਾਵੇਂ ਹੋਵੇ ਸੋਹਣੀ, ਕਿ ਕਲੀ ਲੱਖ ਭਾਵੇਂ ਹੋਵੇ ਸੋਹਣੀ, ਕਲੀ ਰੀਸ ਕੀਤੀ ਕਦੇ ਫੁੱਲਦੀ ਨਹੀਂ। ਜੁੱਝ ਜੁੱਝ ਦੇ ਨਾਲ ਹੈ ਪੁਲ ਬਣਦਾ, ਜੁੱਝ ਰੀਸ ਕੀਤੀ ਕਦੇ ਪੁੱਲਦੀ ਨਹੀਂ। ਲੱਖ ਸੋਨੇ ਨੂੰ ਮਿੱਟੀ ਵਿੱਚ ਢਾਲ ਦਈਏ, ਮਿੱਟੀ ਤੁਲਦੀ ਸੋਨੇ ਦੇ ਮੁੱਲ ਦੀ ਨਹੀਂ। ਪੂਰੀ ਦੁਨੀਆ ਦੀ ਖੂਬਸੂਰਤੀ ਭਾਵੇਂ ਕਰ ਲਓ ਇਕੱਠੀ, ਬਾਪੂ ਅਮੀ ਚੰਦ ਦੀ ਜੁੱਤੀ ਦੇ ਮੁੱਲ ਦੀ ਨਹੀਂ। ਬਹੁਤ ਸਾਰਾ ਪਿਆਰ ਤੁਹਾਡੇ ਸਾਰਿਆਂ ਦੇ ਵੱਲੋਂ, thank you ਜੀ। ਔਰ ਅਮਨ ਵੀਰ ਯੂਕੇ ਵਾਲੇ ਜਿਹੜੇ ਲਾਈਵ ਇਹ ਪ੍ਰੋਗਰਾਮ ਦੇਖ ਰਹੇ ਆ, ਉਹਨਾਂ ਦਾ ਧੰਨਵਾਦ ਵੀ ਆ ਔਰ ਬਹੁਤ ਸਾਰਾ ਮਾਣ ਮੈਨੂੰ ਭੇਜ ਰਹੇ ਆ, ਉਹਨਾਂ ਦਾ ਮੈਂ ਦਿਲੋਂ ਸ਼ੁਕਰੀਆ ਕਰਦਾ। ਔਰ ਰਮਨੂ ਛੋਟਾ ਭਾਈ ਸਾਡਾ, ਉਹ ਵੀ ਫੋਰਨ ਦੇ ਵਿੱਚ ਹੈ, ਉਹ ਵੀ ਇਸ ਮੇਲੇ ਨੂੰ ਦੇਖ ਰਿਹਾ, ਉਹਨਾਂ ਦਾ ਵੀ ਧੰਨਵਾਦ ਹੈ। ਔਰ ਵੱਡਾ ਭਰਾ ਮੇਰਾ ਰੇਸ਼ਮ ਫਰਾਂਸ, ਉਹ ਇਸ ਮੇਲੇ ਨੂੰ ਲਾਈਵ ਦੇਖ ਰਿਹਾ ਫਰਾਂਸ ਤੋਂ, ਉਹਨਾਂ ਨੂੰ ਵੀ ਵਧਾਈਆਂ ਨੇ।